ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਆਖਿਆ ਸੁਖਮਨੀ ਸਾਹਿਬ ਦੀ ਗੁਰਬਾਣੀ ਵਿੱਚੋਂ ਚੱਲ ਰਹੀ ਹੈ। ਪੰਦਰਵੀਂ ਅਸ਼ਟਪਦੀ ਦੇ ਚੌਥੇ ਪਦ ਦੀ ਵਿਚਾਰ ਆਪਾਂ ਕਰਨੀ ਹੈ। ਕੱਲ ਆਪਾਂ ਵਿਚਾਰਿਆ ਸੀ ਕਿ ਗੁਰੂ ਦਾ ਸ਼ਬਦ ਮਨ ਨੂੰ ਬਚਾ ਕੇ ਰੱਖਦਾ ਹੈ, ਮਨ ਨੂੰ ਮਾੜੇ ਪਾਸੇ ਨਹੀਂ ਜਾਣ ਦਿੰਦਾ। ਜਿਵੇਂ ਪੱਥਰ ਵੀ ਕਹਿੰਦੇ ਬੇੜੀ ਵਿੱਚ ਤਰ ਜਾਂਦਾ ਗਾ, ਇਵੇਂ ਜਿਵੇਂ ਮਾੜੇ ਤੋਂ ਮਾੜਾ ਮਨੁੱਖ ਵੀ ਜੇ ਕਿਤੇ ਗੁਰੂ ਸ਼ਬਦ ਨਾਲ ਜੁੜ ਜਾਵੇ ਨਾ, ਤਾਂ ਉਹਦਾ ਵੀ ਭਲਾ ਹੋ ਜਾਂਦਾ ਹੈ। ਗੁਰੂ ਜੀ ਕਹਿੰਦੇ ਜਿਵੇਂ ਹਨੇਰੇ ਵਿੱਚ ਦੀਵਾ ਚਾਨਣ ਕਰ ਦਿੰਦਾ ਗਾ, ਇਵੇਂ ਜਿਵੇਂ ਗੁਰੂ ਦਾ ਸ਼ਬਦ ਵੀ ਪਹਿਲਾਂ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਵਿਚਰਦਾ ਸੀ ਤੇ ਹੁਣ ਚਾਨਣ ਕਰ ਦਿੱਤਾ ਜੀ। ਤੇ ਜਿਨ੍ਹਾਂ ਦੇ ਜੀਵਨ ਚਾਨਣ ਹੋ ਗਿਆ, ਉਹਨਾਂ ਦੇ ਜੀਵਨ ਦਾ ਹੀ ਪਤਾ ਲੱਗਦਾ ਵੀ ਇਹਨਾਂ ਦੇ ਜੀਵਨ ਚਾਨਣ ਦੇ ਵਿੱਚ ਹੈ। ਹਨੇਰੇ ਵਿੱਚ ਕਿੱਥੋਂ ਪਤਾ ਲੱਗਦਾ ਜੀ ਮਨੁੱਖ ਦਾ ਕਿ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਮਨੁੱਖ ਲੱਗਿਆ ਹੋਊਗਾ। ਤੇ ਜਦੋਂ ਚਾਨਣ ਵਿੱਚ ਹੋ ਗਿਆ, ਬਸ ਪਤਾ ਹੈ ਜੀ ਹੁਣ ਇਹਨੂੰ ਚਾਨਣ ਹੋ ਗਿਆ, ਨਾ ਕੋਈ ਵਹਿਮ ਨਾ ਕੋਈ ਭਰਮ ਕਿਸੇ ਤਰ੍ਹਾਂ ਦੇ ਫਿਰ ਮਨੁੱਖ ਨਹੀਂ ਕਰਦਾ ਜੀ। ਸੋ ਆਓ ਜੀ ਹੁਣ ਚੌਥਾ ਪਦ ਆਪਾਂ ਪਹਿਲਾਂ ਸਾਰੇ ਬੋਲ ਲੱਗੇ ਨਾਲ। ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਦੁਖ ਸੁਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਜੋ ਕਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੈ ਅਜਾਣ। ਕੌਣ ਬਸਤ ਆਈ ਤੇਰੇ ਸੰਗ, ਲਪਟ ਰਹੋ ਰਸ ਲੋਭੀ ਪਤੰਗ। ਰਾਮ ਨਾਮ ਜਪ ਹਿਰਦੇ ਮਾਹੇ, ਨਾਨਕ ਪਤ ਸੇਤੀ ਘਰ ਜਾਹੇ।
ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਮਨਾ ਮਨ ਮੂਰਖ ਕਾਹੇ ਬਿਲਲਾਈਐ। ਕਹਿੰਦੇ ਮੂਰਖ ਮਨਾ ਕਿਉਂ ਵਿਲਕੀ ਜਾਂਦਾ ਐਵੇਂ, ਕਿਉਂ ਐਵੇਂ ਵਿਲਕ ਰਿਹਾ ਗਾ, ਕਿਉਂ ਰੋ ਰਿਹਾ, ਕਿਉਂ ਐਵੇਂ ਪਰਮਾਤਮਾ ਨੂੰ ਦੋਸ਼ ਦੇਈ ਜਾਂਦਾ, ਕਿਉਂ? ਪੁਰਬ ਲਿਖੇ ਕਾ ਲਿਖਿਆ ਪਾਈਐ, ਇਹ ਤੇਰੇ ਤਾਂ ਲੇਖ ਲਿਖੇ ਹੋਏ ਆ ਭਾਈ, ਐਵੇਂ ਨਾ ਕਿਸੇ ਨੂੰ ਦੋਸ਼ ਦਿਆ ਕਰ ਮਨਾ। ਕਿਉਂ ਜਦੋਂ ਮਨੁੱਖ ਨੂੰ ਫਲ ਮਿਲਦਾ ਨਾ ਜੀ, ਕਿਉਂਕਿ ਪਿਆਰੋ ਜਿਹੇ ਜਿਹੇ ਕਰਮ ਆਪਾਂ ਕਰਦੇ ਹਾਂ ਫਲ ਤਾਂ ਮਿਲਣਾ ਹੀ ਹੈ ਨਾ। ਧਰਤੀ ਵਿੱਚ ਜਿਹੋ ਜਿਹਾ ਬੀਜ ਪਾਤਾ ਉੱਗਰੂਗਾ ਤਾਂ ਸਹੀ ਭਾਈ, ਉਹ ਜਿਹੋ ਜਿਹਾ ਬੀਜ ਪਾਇਆ ਵੈ ਉਹਨੇ ਹਰਾ ਹੋਣਾ ਹੀ ਹੋਣਾ। ਇਵੇਂ ਜਿਵੇਂ ਗੁਰੂ ਜੀ ਕਹਿੰਦੇ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਖਾਈ, ਤਾਂ ਆਉਣਾ ਹੀ ਹੋਣਾ ਤੇਰੇ ਕੋਲੇ। ਆਪੇ ਬੀਜ ਆਪੇ ਹੀ ਖਾ, ਆਪੇ ਖਾ ਭਾਈ, ਹੋਣਾ ਬੀਜਿਆ ਵਾ ਤੇਰਾ। ਐਵੇਂ ਨਾ ਦੋਸ਼ ਦਿਆ ਕਰ ਗੁਆਂਢੀਆਂ ਨੇ ਕੁਛ ਕਰਾਤਾ ਮੇਰੇ ਤੇ, ਨਾ ਨਾ ਨਾ, ਗੁਆਂਢੀ ਨਹੀਂ ਵਿਚਾਰੇ ਕੁਛ ਕਰਦੇ ਮਨਾ। ਇਹ ਤਾਂ ਬਾਣੀ ਕਹਿੰਦੀ, ਦਦਾ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ। ਇਹ ਤਾਂ ਤੈਨੂੰ ਉਹੀ ਮਿਲ ਰਿਹਾ ਜਿਹੜਾ ਬੀਜਿਆ ਵਾ ਮਨਾ। ਸੋ ਗੁਰੂ ਜੀ ਕਹਿੰਦੇ ਇਹ ਤਾਂ ਤੇਰੇ ਬੀਜ ਬੀਜੇ ਹੋਏ ਆ ਭਾਈ, ਪੁਰਬ ਲੇਖੇ ਕਾ ਲਿਖਿਆ ਪਾਈਆ, ਲਿਖਿਆ ਗਿਆ, ਲਿਖਿਆ ਗਿਆ ਸੱਚਮੁੱਚ ਜੀ। ਕਿਉਂਕਿ ਜੀ ਸਤਿਪੁਰਸ਼ ਇਹ ਗੱਲ ਕਹਿੰਦੇ ਐ, ਗੁਰੂ ਦੀ ਬਾਣੀ ਵੀ ਇਸ ਗੱਲ ਦੇ ਉੱਤੇ ਮੋਹਰ ਲਾਉਂਦੀ ਹੈ ਕਿ ਜਿਹੜੇ ਕਰਮ ਦੇ ਵਿੱਚ ਮਨ ਦੀ ਸ਼ਮੂਲੀਅਤ ਹੈ ਉਹ ਕਰਮ ਬੀਜਿਆ ਜਾਂਦਾ ਹੈ ਜੀ, ਬੀਜ ਬਣ ਜਾਂਦਾ ਉਹਦਾ। ਜਿਹੜੇ ਕਰਮ ਦੇ ਵਿੱਚ ਮਨ ਦੀ ਸ਼ਮੂਲੀਅਤ ਹੈ ਨਹੀਂ, ਮਜਬੂਰੀ ਵਿੱਚ ਕਰਨਾ ਪੈ ਰਿਹਾ, ਉਹ ਸਮਝ ਲਓ ਬੀਜ ਨਹੀਂ ਹਜੇ ਬਣਿਆ ਨਾ। ਬੀਜ ਕਦੋਂ ਬਣੂਗਾ? ਜਦੋਂ ਮਨ ਦੀ ਸ਼ਮੂਲੀਅਤ ਹੋ ਗਈ ਵਿੱਚ, ਮਨ ਨੇ ਕਿਹਾ ਅੰਦਰੋਂ ਵੀ ਚੱਲ ਕਰ ਲਾ ਬੇਈਮਾਨੀ, ਕਰ ਲਾ ਚੋਰੀ, ਕਰ ਲਾ ਠੱਗੀ, ਆਹ ਕਰ ਲਾ, ਇੱਥੋਂ ਐਂ ਕਰ ਲਾ, ਮਨ ਨੇ ਕਿਹਾ ਅੰਦਰੋਂ। ਜਦੋਂ ਕਈ ਵਾਰੀ ਮਜਬੂਰੀ ਵਿੱਚ ਵੀ ਕਈ ਕੰਮ ਕਰਨੇ ਪੈਂਦੇ ਆ ਜੀ। ਜਿਹੜੇ ਲੋਕ ਦੱਸਦੇ ਆ ਵੀ ਸਾਨੂੰ ਜੀ ਮਜਬੂਰੀ ਵਿੱਚ ਕੰਮ ਕਰਨਾ ਪੈਂਦਾ ਹੈ, ਉੱਤੋਂ ਕਹਿ ਦਿੰਦੇ ਆ ਵੀ ਆਹ ਕਰੋ ਜੀ। ਜਿਵੇਂ ਕੋਈ ਆਪਣੇ ਖੇਤ ਵਿੱਚ ਕੰਮ ਕਰਦਾ ਹੋਵੇ ਤੇ ਹੁਣ ਖੇਤ ਵਿਚਾਰਾ ਕੰਮ ਆ ਤਾਂ ਜਿਹੜਾ ਰੱਖਿਆ ਵਾ ਉਹਨੂੰ ਤਾਂ ਮਜਬੂਰੀ 'ਚ ਕਰਨਾ ਪਊਗਾ। ਭਲਾਂ ਦੀ ਨੂੰ ਵੱਟਾਂ ਘੜਨ ਲਾ ਦਿਓ, ਭਲਾਂ ਦੀ ਨੂੰ ਕੁਛ ਕਰਨ ਲਾ ਦਿਓ ਜੀ। ਜੇ ਉਹਨੂੰ ਕਹਿ ਤਾ ਵੀ ਭਾਈ ਆਪਣੀ ਗੁਆਂਢੀਆਂ ਦੀ ਵੱਟ ਪੂਰੀ ਵੱਢ ਅੱਜ, ਵੱਢੂਗਾ ਭਾਈ ਵਿਚਾਰਾ। ਕੰਮ ਇਹਨਾਂ ਤਾਂ ਲੜਨ ਦੀ ਕੋਈ ਲੋੜ ਨਹੀਂ ਨਾ, ਆਖਿਆ ਤਾਂ ਮਾਲਕ ਨੇ ਹੈ।
ਪਿੱਛੋਂ ਉਹ ਮਜਬੂਰੀ ਵਿੱਚ ਕਰ ਰਿਹਾ ਵਿਚਾਰਾ, ਜੇ ਉਹ ਵੱਟ ਵੱਢ ਰਿਹਾ ਨਾ, ਮਜਬੂਰੀ ਵਿੱਚ ਵੱਢਣੀ ਪੈ ਰਹੀ ਉਹਨੂੰ, ਕਹੀ ਵਿਚਾਰੇ ਨੂੰ ਵੱਧ ਚਲਾਉਣੀ ਪੈ ਰਹੀ ਹੈ ਵੀ ਨਾਲੇ ਤਾਂ ਉਹਦਾ ਵੀ ਜ਼ੋਰ ਲੱਗਦਾ ਹੈ, ਪਰ ਅੰਦਰੋਂ ਤਾਂ ਕਹਿੰਦਾ ਹੋਊਗਾ ਸੱਚੇ ਪਾਤਸ਼ਾਹ ਕਿਰਪਾ ਕਰੀ, ਮੈਂ ਤਾਂ ਮਜਬੂਰੀ 'ਚ ਵੱਟ ਵੱਢੀ ਜਾਂਦਾ ਹੁਣ। ਇਵੇਂ ਜਿਵੇਂ ਪਿਆਰੋ ਕਈ ਵਾਰੀ ਕਰਮ ਐਸੇ ਆਪਣੀ ਜ਼ਿੰਦਗੀ ਵਿੱਚ ਕਰਨੇ ਪੈਂਦੇ ਆ, ਮਜਬੂਰੀ। ਅਰਦਾਸ ਤਾਂ ਅੰਦਰੋਂ ਇਹੀ ਹੁੰਦੀ, ਸੱਚੇ ਪਾਤਸ਼ਾਹ ਮੇਰਾ ਹੁਣ ਇਹ 'ਚ ਕੋਈ ਦੋਸ਼ ਨਹੀਂ ਗਾ, ਕਰਨਾ ਪੈ ਰਿਹਾ। ਜਿਹੜੇ ਕੰਮ ਦੇ ਵਿੱਚ ਮਨ ਦੀ ਸ਼ਮੂਲੀਅਤ ਹੋ ਗਈ ਉਹ ਪਾਪ ਹੈ ਜੀ, ਬਸ ਉਹ ਅਪਰਾਧ ਹੈ। ਜਦੋਂ ਲੋਕਾਂ ਵਿੱਚ ਪ੍ਰਗਟ ਹੋ ਗਿਆ ਅਪਰਾਧ ਬਣ ਜਾਂਦਾ ਹੈ, ਜਦੋਂ ਮਨ ਦੇ ਵਿੱਚ ਅੰਦਰ ਚੱਲੀ ਜਾਂਦਾ ਪਾਪ ਹੈ ਬਸ। ਬਾਣੀ ਨੇ ਉਹਨੂੰ ਪਾਪ ਆਖਿਆ ਜਿਹੜੀ ਜਿਸ ਮਨ ਦੇ ਵਿੱਚ ਸ਼ਮੂਲੀਅਤ ਹੋ ਗਈ, ਇੱਕ ਮਜਬੂਰੀ ਵਿੱਚ ਕਰਨਾ ਪੈ ਰਿਹਾ ਜੀ। ਸੋ ਗੁਰੂ ਜੀ ਕਹਿੰਦੇ ਪੁਰਬ ਲਿਖੇ ਕਾ ਲਿਖਿਆ ਪਾਈਐ, ਦੂਖ ਸੂਖ ਪ੍ਰਭ ਦੇਵਨਹਾਰ। ਉਹ ਉਹਦੇ ਹੁਕਮ ਦੇ ਵਿੱਚ ਦੁੱਖ ਸੁੱਖ ਮਿਲਦਾ ਫਿਰ ਭਾਈ। ਫਲ ਕੀ ਹੈ ਜੀ? ਬੀਜੇ ਹੋਏ ਬੀਜ ਦਾ ਫਲ ਦੁੱਖ ਤੇ ਸੁੱਖ। ਇਹ ਦੁੱਖ ਤੇ ਦੁੱਖਾਂ ਦਾ ਫਲ ਲੱਗੂਗਾ ਮਾੜੇ ਕਰਮ ਜਿਹੜੇ ਬੀਜ ਬੀਜੇ ਵੇ ਹੈ, ਸੁੱਖਾਂ ਦਾ ਫਲ ਲੱਗੂਗਾ ਚੰਗੇ ਬੀਜ ਬੀਜੇ ਹੈ ਜੀ। ਬਸ ਇੱਥੇ ਪਤਾ ਲੱਗਦਾ ਨਾ, ਚੰਗੀ ਔਲਾਦ ਨਿਕਲ ਗਈ, ਚੰਗਾ ਬੀਜ ਕੋਈ ਬੀਜਿਆ ਸੀਗਾ, ਔਲਾਦ ਚੰਗੀ ਆ ਨਾ, ਔਲਾਦ ਚੰਗੀ ਨਿਕਲਣੀ ਵੀ ਚੰਗਾ ਫਲ ਹੈ ਪਿਆਰੇ, ਚੇਤੇ ਰੱਖਿਓ। ਔਲਾਦ ਮਾੜੀ ਨਿਕਲ ਗਈ, ਇਹ ਵੀ ਕੋਈ ਬੀਜ ਐਸਾ ਹੀ ਬੀਜਿਆ ਗਿਆ ਸੀਗਾ, ਇਹ ਵੀ ਧਾਣਾ ਗਾ। ਚੰਗੇ ਪਾਸੇ ਬੱਚੇ ਲੱਗ ਗਏ, ਬਸ ਇਹ ਵੀ ਫਲ ਪਰਮਾਤਮਾ ਚੰਗੇ ਬੀਜ ਬੀਜੇ ਆ, ਭਲਾ ਕੀਤਾ ਸੀ ਕਦੇ ਕਿਸੇ ਦਾ, ਆਪਦਾ ਭਲਾ ਹੋ ਗਿਆ। ਕਿਸੇ ਵੇਲੇ ਕਿਸੇ ਦਾ ਭਲਾ ਕੀਤਾ ਸੀ, ਆਪਦਾ ਭਲਾ ਹੋ ਗਿਆ ਬਸ। ਅਵਰ ਤਿਆਗ ਤੂੰ ਤਿਸੈ ਚਿਤਾਰ। ਕਹਿੰਦੇ ਮਨਾਂ ਤੋਂ ਸਭ ਕੁਝ ਛੱਡ ਦੇ, ਪਰਮਾਤਮਾ ਨੂੰ ਚੇਤੇ ਕਰਿਆ ਕਰ। ਕਿਉਂਕਿ ਮਨੁੱਖ ਚੇਤੇ ਵਿੱਚ ਪਰਮਾਤਮਾ ਨੂੰ ਲੈ ਕੇ ਆਉਂਦਾ ਜੀ। ਚੇਤੇ ਵਿੱਚ ਮਨੁੱਖ ਦੇ ਚਿੰਤਾ ਫਿਕਰ ਝੋਰੇ ਪਤਾ ਨਹੀਂ ਕੀ ਕੁਛ ਚੱਲੀ ਜਾਂਦਾ ਹੈ ਜੀ। ਬਾਣੀ ਸ਼ਾਹ ਕਹਿੰਦੀ ਹੈ ਚਿੰਤਾ ਛੱਡ ਅਚਿੰਤ ਹੋ, ਕਹਿੰਦੇ ਵੀ ਚਿੰਤਾ ਛੱਡ ਅਚਿੰਤ ਹੋ ਜਾ ਬਸ। ਤੇ ਪ੍ਰਮਾਤਮਾ ਰੱਬ ਦੇ ਪਿਆਰਿਆਂ ਦੇ ਕਾਰਜ ਆਪ ਹੀ ਸਵਾਰਦਾ ਹੈ। ਜੋ ਕਛ ਕਰੈ ਸੋਈ ਸੁਖ ਮਾਣ, ਜੋ ਪ੍ਰਮਾਤਮਾ ਕਰਦਾ ਹੈ ਬਸ ਉਹਨੂੰ ਕਹਿੰਦੇ ਤੂੰ ਨਾ ਸੋਈ ਸੁਖ ਮਾਣ, ਉਹਦੇ ਵਿੱਚ ਹੀ ਰਾਜੀ ਰਹਿ, ਉਹਦੇ ਵਿੱਚ ਹੀ ਸੁਖੀ ਰਹਿ ਵੀ ਪ੍ਰਮਾਤਮਾ ਜੋ ਤੂੰ ਮੇਰੀ ਜ਼ਿੰਦਗੀ ਵਿੱਚ ਕਰਤਾ ਨਾ ਬਸ ਠੀਕ ਹੈ, ਸੱਤ ਹੈ। ਤੇ ਮਨੁੱਖ ਮਨਮੁਖ ਤੇ ਗੁਰਮੁਖ ਵਿੱਚ ਇਹੀ ਫਰਕ ਹੁੰਦਾ ਹੈ ਪਿਆਰਿਓ। ਮਨਮੁਖ ਬੰਦਾ ਤਾਂ ਪਰਮਾਤਮਾ ਤੇ ਗਿਲੇ ਕਰਦਾ ਹਮੇਸ਼ਾ ਵੀ ਪਰਮਾਤਮਾ ਮੈਨੂੰ ਤੂੰ ਐਂ ਕਿਉਂ ਕੀਤਾ, ਐਂ ਕਿਉਂ ਕਰਤਾ, ਮੇਰੇ ਤੇ ਗਿਲੇ ਕਰਦਾ ਹੈ। ਤੇ ਗੁਰਮੁਖ ਬੰਦਾ ਜਿਹੜਾ ਹੁੰਦਾ ਹੈ, ਆ ਗਿਆ ਕੋਈ ਗੱਲ ਨਹੀਂ ਦੁੱਖ, ਪਰਮਾਤਮਾ ਜੀ ਕੋਈ ਗੱਲ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਅਰਦਾਸ ਕਰਦਾ ਵੀ ਪਰਮਾਤਮਾ ਹੁਣ ਇਹਨੂੰ ਮੰਨਣ ਦਾ ਬਲ ਬਖਸ਼ੀ ਮਹਾਰਾਜ, ਤੇਰੀ ਰਜ਼ਾ ਹੈ, ਜੋ ਕੁਛ ਤੂੰ ਕਰਨਾ ਸੀ ਜ਼ਿੰਦਗੀ 'ਚ ਹੋ ਗਿਆ ਬਸ, ਇਹ ਵੀ ਤੇਰੀ ਰਜ਼ਾ ਹੀ ਹੈ।
ਕਿਉਂਕਿ ਮਨੁੱਖ ਫੁੱਲ ਤਾਂ ਚਾਹੁੰਦਾ ਗਾ, ਪਰ ਕੰਡੇ ਨਹੀਂ ਚਾਹੁੰਦਾ ਪਿਆਰਿਓ। ਪਰ ਕੁਦਰਤ ਦਾ ਵਿਧਾਨ ਹੈ, ਜਿਸ ਗੁਲਾਬ ਦੇ ਫੁੱਲ ਲੱਗੇ ਆ ਜਿਹੜੇ ਬੂਟੇ ਉੱਤੇ, ਉਹਦੇ ਨਾਲ ਕੰਡੇ ਵੀ ਹੁੰਦੇ ਆ। ਮਨੁੱਖ ਸੁੱਖ ਤਾਂ ਚਾਹੁੰਦਾ ਗਾ ਜ਼ਿੰਦਗੀ ਵਿੱਚ, ਦੁੱਖ ਨਹੀਂ ਚਾਹੁੰਦਾ ਮਨੁੱਖ। ਬਾਣੀ 'ਚ ਲਿਖੀ ਇਹ ਵੀ ਗੱਲ ਆ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਕਹਿੰਦੇ ਸੁੱਖ ਤਾਂ ਸਾਰੇ ਮੰਗਦੇ ਐ, ਦੁੱਖ ਕਿਸੇ ਮੰਗਿਆ ਕਦੇ ਕਿਸੇ ਨੇ? ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਕੇ ਆਖਿਆ ਹੋਵੇ ਕਿ ਸੱਚੇ ਪਾਤਸ਼ਾਹ ਮੇਰੇ ਤੇ ਦੁੱਖ ਹੀ ਰਵੇ। ਪਰ ਬਾਣੀ ਵਿੱਚ ਦੁੱਖ ਨੂੰ ਦਾਰੂ ਲਿਖਿਆ ਹੋਇਆ ਜੀ। ਆਪਾਂ ਰਹਿਰਾਸ ਸੱਚ ਨਿੱਤ ਪੜ੍ਹਦੇ ਆ ਨਾ, ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਦੁੱਖ ਤਾਂ ਦਾਰੂ ਆ ਭਾਈ, ਦੁੱਖ ਦੇ ਵਿੱਚ ਪਰਮਾਤਮਾ ਚੇਤੇ ਆ ਜਾਂਦਾ ਬੰਦੇ ਨੂੰ, ਆਪਦੇ ਭੈਣ ਭਰਾ ਰਿਸ਼ਤੇ ਨਾਤਿਆਂ ਤੇ ਵੀ ਛਾਨਣੀ ਲੱਗ ਜਾਂਦੀ ਹੈ, ਲੱਗਦੀ ਹੈ ਨਾ ਛਾਨਣੀ ਜਦੋਂ ਦੁੱਖ ਵਿੱਚ। ਕਈ ਬੰਦੇ ਤਾਂ ਦੁੱਖ ਜਦੋਂ ਆ ਜਾਂਦਾ ਉਦੋਂ ਸਾਥ ਛੱਡ ਜਾਂਦੇ ਆ। ਊਂ ਤਾਂ ਕਹਿਣਗੇ ਅਸੀਂ ਤੇਰੇ ਨਾਲ ਐ ਉੱਤੋਂ ਉੱਤੋਂ ਤਾਂ, ਪਰ ਜਦੋਂ ਦੁੱਖ ਵਿੱਚ ਆ ਜਾਂਦਾ ਹੈ ਉਦੋਂ ਪਤਾ ਲੱਗਦਾ ਵੀ ਹੈਂ ਕਦੇ ਪੈਸੇ ਨਾ ਮੰਗ ਲਏ, ਫੋਨ ਹੀ ਬਲੌਕ ਲਿਸਟ 'ਚ ਪਾ ਦਿੰਦੇ ਆ ਉਦੋਂ ਤਾਂ ਫਿਰ ਕਹਿੰਦੇ ਕਦੇ ਪੈਸੇ ਨਾ ਮੰਗ ਲਏ ਵੀ ਨਾ ਯਾਰ। ਕਈ ਵਾਰੀ ਤਾਂ ਮਾੜਾ ਰਿਸ਼ਤੇਦਾਰ ਹੋਵੇ ਨਾ, ਥੋੜ੍ਹਾ ਚਲੋ ਕਮਜ਼ੋਰ ਹੋਵੇ, ਆਰਥਿਕ ਪੱਖੋਂ ਕੋਈ ਕਮਜ਼ੋਰੀ ਚੱਲਦੀ ਹੋਵੇ, ਤਾਂ ਤਗੜਾ ਰਿਸ਼ਤੇਦਾਰ ਪਿੰਡ ਦੇ ਵਿੱਚ ਦੀ ਟੱਪ ਜਾਂਦਾ ਜੀ। ਪਤਾ ਕਿਉਂ ਟੱਪਦਾ ਹੈ? ਕਦੇ ਘਰੇ ਗਏ ਤੋਂ ਕੁਛ ਮੰਗ ਨਾ ਲਵੇ, ਬਸ ਆਹ ਅੰਦਰ ਤਾਂ ਬਿਰਤੀ ਇਹੀ ਹੈ ਨਾ ਵੀ ਜਾਂ ਕੋਈ ਬੰਦਾ ਨਾਲ ਹੋਵੇ ਤਗੜਾ, ਵੀ ਤੇਰੇ ਰਿਸ਼ਤੇਦਾਰ ਯਾਰ ਮਾੜੇ ਆ ਯਾਰ ਤੇਰੇ ਰਿਸ਼ਤੇਦਾਰ। ਆਹ ਹੁੰਦਾ ਜੀ, ਇਹ ਦੁਨੀਆ ਦੇ ਵਿਵਹਾਰ ਹੈ ਪਿਆਰਿਓ। ਸੋ ਰਹੋ ਵਿਚਾਰ, ਗੁਰੂ ਜੀ ਕਹਿੰਦੇ ਮਨਾ ਜੋ ਕੁਛ ਕਰਦਾ ਨਾ ਪ੍ਰਮਾਤਮਾ, ਬਸ ਉਹਦੇ ਵਿੱਚ ਸੁੱਖ ਮਾਣ ਤੂੰ। ਪ੍ਰਮਾਤਮਾ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕਉ ਦੇ ਦਾਨ। ਉਹ ਤਾਂ ਸਾਰਿਆਂ ਨੂੰ ਦਾਨ ਦੇ ਰਿਹਾ ਪ੍ਰਮਾਤਮਾ ਤਾਂ। ਕਦੇ ਪ੍ਰਮਾਤਮਾ ਨੇ ਵਿਤਕਰਾ ਕੀਤਾ ਹੈ ਵੀ ਭਾਈ ਮੈਂ ਵੱਡੇ ਬੰਦੇ ਨੂੰ ਆਕਸੀਜਨ ਵੱਧ ਦੇਊਂਗਾ ਤੇ ਛੋਟੇ ਨੂੰ ਘੱਟ ਦੇਊਂਗਾ? ਨਾ। ਕਦੇ ਪ੍ਰਮਾਤਮਾ ਨੇ ਆਖਿਆ ਵੀ ਤੁਹਾਨੂੰ ਪਾਣੀ ਮੈਂ ਘੱਟ ਦੇਊਂਗਾ, ਦੂਜਿਆਂ ਨੂੰ ਵੱਧ ਦੇਊਂਗਾ? ਕਦੇ ਮੀਂਹ ਪਾਉਣ ਦੇ ਵਿੱਚ ਵਿਤਕਰਾ ਕੀਤਾ ਹੋਵੇ ਰੱਬ ਨੇ ਵੀ ਮੈਂ ਤਾਂ ਭਾਈ ਤਗੜੇ ਦੇ ਵੱਧ ਪਾਊਂਗਾ ਤੇ ਜਿਹੜਾ ਕੋਈ ਗਰੀਬ ਆ ਉਹਦੇ ਘੱਟ ਪਾਊਂਗਾ? ਨਾ, ਹੈ ਹੀ ਨਹੀਂ ਵਿਤਕਰਾ, ਸਾਰਿਆਂ ਨੂੰ ਇੱਕੋ ਜਿਹਾ ਦੇ ਰਿਹਾ ਪ੍ਰਮਾਤਮਾ ਤਾਂ। ਸੋ ਮਨੁੱਖ ਮਨੁੱਖ ਨਾਲ ਜ਼ਰੂਰ ਵਿਤਕਰਾ ਕਰਦਾ ਪਿਆਰਿਓ। ਸਭ ਤੋਂ ਗੰਦੀ ਜੂਨ ਜੇ ਆਪਾਂ ਨਾ ਜੀਵਾਂ ਦੇ ਵਿੱਚ ਗਿਣੀਏ, ਸਾਰੇ ਆਪਾਂ ਵੀ ਜੀਵ ਹੀ ਆ ਨਾ ਪਿਆਰਿਓ, ਜੂਨਾਂ ਦੇ ਵਿੱਚ ਹੀ ਉੱਤਮ ਜੂਨ ਹੈ ਆਪਣੀ। ਸਭ ਤੋਂ ਵੱਧ ਖਤਰਨਾਕ ਮਨੁੱਖ ਜੂਨ ਹੈ, ਸਭ ਤੋਂ ਵੱਧ ਇੰਨਾ ਗੰਦਾ ਮਨੁੱਖ, ਸਾਡੀ ਗੱਲਾਂ ਦਿਓ ਜੀ। ਹਾਂ, ਸਭ ਤੋਂ ਪਵਿੱਤਰ ਮਨੁੱਖ ਹੋ ਵੀ ਸਕਦਾ ਹੈ।
ਕਿਉਂਕਿ ਜਿਹੜੀਆਂ ਪਸ਼ੂ ਹੈ, ਜਾਨਵਰ ਹੈ, ਹੋਰ ਹੈ, ਇਹ ਤਾਂ ਵਿਚਾਰੇ ਭੋਗ ਜੂਨੀਆਂ ਭੋਗਦੇ ਆ ਜੀ। ਜਿਹੜੀਆਂ ਜੂਨਾਂ ਉਹਨਾਂ ਦੇ ਕੋਈ ਕੀਤੇ ਹੋਏ ਪ੍ਰਾਲਬਧ ਕਰਮਾਂ ਦੇ ਮੁਤਾਬਕ ਬਸ ਉਹ ਤਾਂ ਭੋਗ ਜੂਨੀਆਂ ਜੀ। ਜਿੰਨਾ ਉਹਨਾਂ ਨੂੰ ਜਿਹੜੇ ਜਾਨਵਰ ਐ ਐਸੇ, ਉਹ ਤਾਂ ਆਪਦੇ ਪ੍ਰਾਲਬਧ ਕਰਮਾਂ ਦੇ ਮੁਤਾਬਕ ਜੇ ਕੁੱਤਾ ਬਣਨਾ ਪਏਗਾ, ਕੁੱਤੇ ਦੀ ਜੂਨ ਵਿੱਚ ਹੈ ਜੀ। ਜੇ ਹੋਰ ਜਾਨਵਰ ਬਣਨਾ ਪੈ ਗਿਆ ਕੋਈ, ਉਹ ਤਾਂ ਜੂਨ ਉਹ ਤਾਂ ਚੱਲ ਰਹੀ ਹੈ। ਪਰ ਮਨੁੱਖਾ ਜੂਨ ਇੱਕ ਇਹੋ ਜਿਹੀ ਜੂਨ ਹੈ ਜੀ, ਇਹ ਮਨੁੱਖ ਤਾਂ ਪਸ਼ੂਆਂ ਤੋਂ ਵੀ ਗਿਰ ਜਾਂਦਾ ਹੈ, ਜਾਨਵਰਾਂ ਤੋਂ ਵੀ ਗਿਰ ਜਾਂਦਾ ਹੈ। ਲਓ ਹੁਣ ਬਾਣੀ ਚ ਉਦਾਹਰਨਾਂ ਲਿਖਣਾ ਜੀ। ਬਾਣੀ ਚ ਜਾਨਵਰ ਨੂੰ ਚੰਗਾ ਲਿਖਿਆ ਹੋਇਆ ਹੈ। ਹਉ ਬਲਹਾਰੀ ਤਿੰਨ ਪੰਖੀਆਂ ਜੰਗਲ ਜਿੰਨਾ ਵਾਸ, ਕੱਕਰ ਚੁਗਣ ਥਲ ਵਸਨ, ਰੱਬ ਨਾ ਛੋਡਣ ਪਾਸ। ਅੱਧ ਗੁੱਲਾ ਚਿੜੀ ਕਾ ਚੁਗਣ, ਗੈਣ ਚੜੀ ਬਿਲ ਲਾਏ। ਖਸਮੈ ਭਾਵੈ ਓਹਾ ਚੰਗੀ, ਜੇ ਕਰੇ ਖੁਦਾਏ ਖੁਦਾਏ। ਅਕ ਸਿਉ ਪ੍ਰੀਤ ਕਰੇ ਅਕ ਤਿੱਡਾ, ਅਕ ਡਾਲੀ ਬੈ ਖਾਏ। ਖਸਮੈ ਭਾਵਾ ਓਹਾ ਚੰਗਾ, ਜੇ ਕਰੇ ਖੁਦਾਏ ਖੁਦਾਏ। ਲਓ ਜੀ, ਜਾਨਵਰਾਂ ਨੂੰ ਸਲਾਹਿਆ ਪਿਆ ਬਾਣੀ 'ਚ ਤਾਂ। ਤੇ ਬੰਦਾ ਸਭ ਤੋਂ ਗੰਦਾ ਜੀ, ਬੰਦਾ ਸਭ ਤੋਂ ਪਵਿੱਤਰ ਗੁਰੂ ਨਾਲ ਜੁੜ ਕੇ, ਪ੍ਰਮਾਤਮਾ ਨਾਲ ਜਦੋਂ ਜੁੜ ਗਿਆ, ਉਦੋਂ ਸਭ ਤੋਂ ਪਵਿੱਤਰ ਵੀ ਲਿਖਿਆ ਜੀ। ਮਨੁੱਖਾ ਜੂਨ ਸਭ ਤੋਂ ਪਵਿੱਤਰ ਜੂਨੀ ਵੀ ਹੈ ਤੇ ਸਭ ਤੋਂ ਮਾੜੀ ਜੂਨ ਵੀ ਹੈ ਜੀ। ਮਾੜੀ ਜੂਨ ਉਦੋਂ ਆ ਜਦੋਂ ਗੁਰੂ ਨਾਲ ਟੁੱਟ ਗਿਆ ਜੀ। ਆਖਾਂ ਜੀਵਾਂ ਵਿਸਰੈ ਮਰ ਜਾਓ, ਬਸ ਆਖਦਾ ਤਾਂ ਜਿਉਣਾ, ਮਾਲਕ ਜੀ ਤੂੰ ਵਿਸਰ ਗਿਆ ਤਾਂ ਮੌਤ ਹੋ ਗਈ ਮੇਰੀ ਬਸ। ਮਨੁੱਖ ਦੀ ਆਤਮਿਕ ਮੌਤ ਹੋ ਜਾਂਦੀ ਪਿਆਰਿਓ, ਬੰਦਾ ਅੰਦਰੋਂ ਮਰ ਜਾਂਦਾ ਗਾ। ਅੰਦਰੋਂ ਫਿਰ ਮਨੁੱਖ ਦੀ ਜ਼ਮੀਰ ਦੀ ਆਵਾਜ਼ ਨਾ ਜਿਹੜੀ ਬਿਲਕੁਲ ਹੀ ਮਰ ਜਾਂਦੀ, ਅੰਦਰੋਂ ਸੁਣਦਾ ਹੀ ਨਹੀਂ ਮਨੁੱਖ ਨੂੰ ਫਿਰ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਜੋ ਕਿਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੈ ਅਜਾਣ। ਹੇ ਉਹ ਮੂਰਖ ਮਣਾ, ਕਿਉਂ ਕਹਿੰਦੇ ਕਹਿੰਦੇ ਭੁੱਲਿਆ ਫਿਰਦਾ ਤੂੰ ਐਵੇਂ ਭੁੱਲਿਆ ਹੀ ਫਿਰਦਾ ਨਾ। ਕਹਿੰਦੇ ਕੌਣ ਵਸਤ ਆਈ ਤੇਰੇ ਸੰਗ। ਹੁਣ ਆਪਦੇ ਭਰਾ ਨਾਲ ਲੜਦਾ ਫਿਰਦਾ ਹੈ, ਆਪਦੇ ਚਾਚਿਆਂ ਤਾਇਆਂ ਨਾਲ ਲੜਦਾ ਫਿਰਦਾ ਹੈ, ਕਾਹਦੇ ਪਿੱਛੇ? ਕਹਿੰਦਾ ਮੇਰੀ ਜ਼ਮੀਨ, ਮੇਰਾ ਆਹ, ਮੇਰੀ ਆਹ ਚੀਜ਼। ਗੁਰੂ ਜੀ ਕਹਿੰਦੇ ਉਹ ਮਣਾ ਮੇਰਿਆ ਮੂਰਖ ਮਣਾ, ਕੌਣ ਵਸਤ ਆਈ ਤੇਰਾ ਸੰਗ। ਦੱਸ ਤੂੰ ਕੀ ਲੈ ਕੇ ਜ਼ਮੀਨ ਨਾਲ ਲੈ ਕੇ ਆਇਆ ਸੀ ਤੂੰ?
ਦੱਸ ਦੇ ਭਾਈ ਜ਼ਮੀਨ ਨਾਲ ਲੈ ਕੇ ਆਇਆ ਸੀ, ਅਹੁਦਾ ਤੂੰ ਨਾਲ ਲੈ ਕੇ ਆਇਆ ਸੀ? ਕਹਿੰਦਾ ਮੈਂ ਡੀ ਐਸ ਪੀ, ਮੈਂ ਐਸ ਐਸ ਪੀ। ਅਹੁਦਾ ਤੂੰ ਨਾਲ ਲੈ ਕੇ ਆਇਆ ਸੀ? ਨਾ। ਕਹਿੰਦਾ ਮੈਂ ਫਲਾਨਾ ਅਹੁਦਾ ਭਾਈ ਨਾਲ ਨਹੀਂ ਲੈ ਕੇ ਆਇਆ ਸੀ। ਇਹ ਤਾਂ ਠੀਕ ਆ, ਬਾਅਦ ਚ ਮਿਲ ਗਿਆ ਤੈਨੂੰ। ਗੁਰੂ ਜੀ ਕਹਿੰਦੇ ਕੌਣ ਵਸਤ ਆਈ ਤੇਰੇ ਸੰਗ, ਦੱਸ ਕਿਹੜੀ ਵਸਤੂ ਨਾਲ ਲੈ ਕੇ ਆਇਆ ਤੂੰ? ਗੁਰੂ ਜੀ ਕਹਿੰਦੇ ਦੱਸ ਕਾ ਭਾਈ, ਉਹ ਨਾਲ ਲੈ ਕੇ ਆਇਆ ਸੀ ਬੰਦਿਆ। ਐਵੇਂ ਕਹਿੰਦਾ ਮੇਰਾ ਮੇਰਾ ਮੇਰਾ, ਮੇਰੀ ਜ਼ਮੀਨ, ਮੇਰੀ ਕੋਠੀ, ਮੈਂ ਨਾ ਹੁੰਦਾ ਤੁਸੀਂ ਕੋਠੀ ਕਿੱਥੋਂ ਪਾ ਲਾਂਦੇ? ਲੈ ਜਵਾਕਾਂ ਨੂੰ ਕਈ ਬੰਦੇ ਨਾ ਐਂ ਕਹਿੰਦੇ ਆ ਜੀ ਸੱਚਮੁੱਚ, ਜੇ ਆ ਤੁਹਾਡੇ ਕੋਲੇ ਚਾਰ ਓੜੇ ਆ ਨਾ, ਮੈਂ ਨਾ ਕਰਦਾ ਕਮਾਈ, ਹੋ ਸਕਦਾ ਤੁਹਾਡੇ ਕੋਲੇ ਨਾ ਹੁੰਦੇ। ਲੈ ਐਵੇਂ ਐਵੇਂ ਆਪਦਾ ਆਪਣੇ ਆਪ ਨੂੰ ਜਨਾਉਣਾ ਜੀ। ਪਰ ਗੁਰੂ ਜੀ ਕਹਿੰਦੇ ਕੌਣ ਵਸਤ ਆਈ ਤੇਰੇ ਸੰਗ, ਉਹ ਮਣਾ ਮੇਰਿਆ ਦੱਸ ਤਾਂ ਕਿਹੜੀ ਵਸਤੂ ਲੈ ਕੇ ਆਇਆ ਤੂੰ ਨਾਲ। ਲਪਟ ਰਹੋ ਰਸ ਲੋਭੀ ਪਤੰਗ। ਉਹ ਕਹਿੰਦੇ ਲੋਭੀ ਪਤੰਗੇ ਦੀ ਤਰ੍ਹਾਂ ਰਸਾਂ ਵਿੱਚ ਲਪਟ ਰਿਹਾ ਜੀ। ਜਿਵੇਂ ਪਤੰਗਾ ਹੁੰਦਾ ਨਾ, ਉਹਨੂੰ ਪਿਆਰਿਓ ਦੱਸਦੇ ਆ ਵੀ ਦ੍ਰਿਸ਼ਟੀ ਰੋਗ ਹੁੰਦਾ ਗਾ ਅੱਖ ਦਾ, ਤੇ ਉਹ ਦੀਵੇ ਉੱਤੇ ਲਾਈਟ ਉੱਤੇ ਨਾ ਭੱਜਿਆ ਤੁਰਿਆ ਆਉਂਦਾ ਗਾ, ਦ੍ਰਿਸ਼ਟੀ ਰੋਗ ਆ ਨਾ। ਇਵੇਂ ਜਿਵੇਂ ਬਸ ਕਹਿੰਦੇ ਮਨੁੱਖ ਨੂੰ ਵੀ ਦ੍ਰਿਸ਼ਟੀ ਰੋਗ ਹੋ ਗਿਆ ਜੀ। ਰੂਪਾਂ ਦੇ ਉੱਤੇ, ਕਿਸੇ ਦੀ ਕੋਠੀ ਉੱਤੇ ਡਿੱਗਦਾ ਫਿਰਦਾ ਗਾ। ਦ੍ਰਿਸ਼ਟੀ ਡਿੱਗਦੀ ਆ ਨਾ ਮਨੁੱਖ ਦੀ, ਦ੍ਰਿਸ਼ਟੀ ਮਨੁੱਖ ਦੀ ਡਿੱਗਦੀ ਹੈ ਪਿਆਰਿਓ। ਹਾਂ, ਹੱਥ ਹਜੇ ਚੋਰੀ ਨਹੀਂ ਕਰਨ ਲੱਗੇ, ਹੱਥ ਨਹੀਂ ਮਾੜੇ ਪਾਸੇ ਗਏ, ਕਿਉਂਕਿ ਹਜੇ ਕਾਨੂੰਨ ਦਾ ਡਰ ਹੈਗਾ। ਪੈਰ ਨਹੀਂ ਮਾੜੇ ਪਾਸੇ ਚੱਲ ਕੇ, ਹਜੇ ਕਾਨੂੰਨ ਦਾ ਡਰ ਹੈਗਾ ਵੀ ਕਦੇ ਲੋਕ ਨਾ ਕਹਿ ਦੇਣ ਕੁਛ। ਪਰ ਦ੍ਰਿਸ਼ਟੀ, ਅੱਖਾਂ ਤਾਂ ਆਜ਼ਾਦ ਹੈ ਨਾ, ਦ੍ਰਿਸ਼ਟੀ ਡਿੱਗਦੀ ਹੈ। ਤੇ ਗੁਰੂ ਜੀ ਨੇ ਦ੍ਰਿਸ਼ਟੀ ਨੂੰ ਹੀ ਸ਼ੁੱਧ ਕਰਨ ਵਾਸਤੇ ਆਖਿਆ ਗਾ, ਦ੍ਰਿਸ਼ਟੀ ਸ਼ੁੱਧ ਕਰੋ ਮਨਾ ਮੇਰਿਆ। ਕਿਸੇ ਦੀ ਧੀ ਵੇਖ ਕੇ ਤੇਰੇ ਅੰਦਰ ਕਿਹੋ ਜਿਹਾ ਖਿਆਲਾਤ ਚੱਲਦਾ ਹੈ, ਆਪਦੇ ਅੰਦਰ ਭਾਈ ਨਕਸ਼ਾ ਬਣਾ ਲਓ ਬਸ। ਗੁਰੂ ਕੋਲੇ ਬੈਠੇ ਆਪਾਂ, ਗੁਰੂ ਵੈਦ ਹੈ, ਇਹਨੇ ਇਲਾਜ ਕਰਨਾ ਨਾ। ਕਿਸੇ ਦੀ ਧੀ ਨੂੰ ਵੇਖ ਕੇ ਅੰਦਰ ਕਿਹੋ ਜਿਹੀ ਦ੍ਰਿਸ਼ਟੀ ਬਣਦੀ ਆ, ਉਹ ਗੁਰੂ ਜਾਣਦਾ ਬਸ। ਉਹ ਤਾਂ ਗੁਰੂ ਤਾਂ ਜਾਣਦਾ ਹੀ ਹੈ। ਕਿਸੇ ਦਾ ਪੁੱਤ ਵੇਖ ਕੇ ਕਿਹੋ ਜਿਹੀ ਦ੍ਰਿਸ਼ਟੀ ਬਣਦੀ ਹੈ, ਕਿਸੇ ਦੀ ਕੋਠੀ ਵੇਖ ਕੇ ਲਲਚਾਈ ਜਿਹੀ ਬਿਰਤੀ ਬਣਦੀ ਹੈ, ਹਾਂ ਐਡੀ ਕੋਠੀ ਪਾ ਲਈ ਇਹਨੇ, ਬਸ ਉਹ ਉਹ ਬਿਰਤੀ ਮਾੜੀ ਹੈ। ਤੇ ਕਿੱਥੇ ਕਹਿਣਾ ਵੀ ਸ਼ੁਕਰਾਨਾ ਸੱਚੇ ਪਾਤਸ਼ਾਹ ਇਹਨੂੰ ਕੋਠੀ ਦਿੱਤੀ ਹੈ ਤੇ ਮੇਰੀ ਵੀ ਮਿਹਨਤ 'ਚ ਬਰਕਤ ਪਾਈ ਪ੍ਰਮਾਤਮਾ। ਕਿਸੇ ਨੇ ਗੱਡੀ ਲੈ ਲਈ, ਕਿੱਥੇ ਤਾਂ ਕਹਿਣਾ ਹਾਂ ਐਡੀ ਗੱਡੀ ਲੈ ਲਈ ਇਹਨੇ, ਕਿੱਥੇ ਕਹਿਣਾ ਸੱਚੇ ਪਾਤਸ਼ਾਹ ਇਹਨੂੰ ਦਿੱਤੀ ਹੈ ਦਾਤ, ਸੱਚੇ ਪਾਤਸ਼ਾਹ ਮੇਰੀ ਵੀ ਕਮਾਈ 'ਚ ਬਰਕਤ ਪਾਈ। ਬਸ ਕਿੱਥੇ ਤਾਂ ਇਹ ਅਰਦਾਸ ਕਰਨੀ, ਕਿੱਥੇ ਲਲਚਾਈ ਬਿਰਤੀ ਰੱਖਣੀ। ਦ੍ਰਿਸ਼ਟੀ ਡਿੱਗਦੀ ਹੈ ਨਾ ਮਨੁੱਖ ਦੀ, ਦ੍ਰਿਸ਼ਟੀ ਹੀ ਡਿੱਗਦੀ ਹੈ ਮਨੁੱਖ ਦੀ। ਦ੍ਰਿਸ਼ਟੀ ਉੱਚੀ ਹੁੰਦੀ ਰੱਬ ਦੇ ਪਿਆਰਿਆਂ ਦੀ ਬਸ ਜੀ, ਕਿਉਂਕਿ ਗੁਰੂ ਨਾਲ ਜੁੜੇ ਹੁੰਦੇ ਆ, ਅੰਦਰ ਕੋਈ ਵਿਕਾਰ ਹੈ ਨਹੀਂ, ਮਾੜਾ ਖਿਆਲਾਤ ਹੈ ਨਹੀਂਗਾ, ਦ੍ਰਿਸ਼ਟੀ ਉੱਚੀ ਹੈ ਜੀ ਬਸ। ਦ੍ਰਿਸ਼ਟੀ ਦੇਖਣ ਦੇਖਣ 'ਚ ਹੀ ਫਰਕ ਆ ਨਾ।
ਕਾਮੀ ਬੰਦਾ, ਕ੍ਰੋਧੀ ਬੰਦਾ, ਲੋਭੀ ਬੰਦਾ, ਮੋਹ ਵਿੱਚ ਬੰਦਾ ਹੈ, ਝਾਕਦਾ ਉਹ ਵੀ ਹੈ, ਝਾਕਣਾ ਰੱਬ ਦੇ ਪਿਆਰਿਆਂ ਨੂੰ ਪੈਂਦਾ ਜੀ। ਬਸ ਦ੍ਰਿਸ਼ਟੀ ਦ੍ਰਿਸ਼ਟੀ 'ਚ ਫਰਕ ਆਗਾ। ਗੁਰੂ ਜੀ ਕਹਿੰਦੇ ਕਿਉਂ ਐਵੇਂ ਪਤੰਗੇ ਦੀ ਤਰ੍ਹਾਂ ਲਪਟਦਾ ਫਿਰਦਾ ਮਨਾ ਰਸਾਂ ਦੇ ਵਿੱਚ, ਲਪਟ ਰਹੋ ਰਸ ਲੋਭੀ ਪਤੰਗ। ਅਖੀਰਲੀ ਪੰਕਤੀ ਹੈ ਜੀ, RAM ਨਾਮ ਜਪ ਹਿਰਦੇ ਮਾਹੇ। ਕਦੇ RAM ਨਾਮ ਜਪਿਆ ਹਿਰਦੇ ਵਿੱਚ ਪ੍ਰਮਾਤਮਾ ਦਾ? ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਜਪਿਆ ਕਰ, ਫਿਰ ਤੈਨੂੰ ਮਿਲੂ ਕੀ? ਨਾਨਕ ਪਤ ਸੇਤੀ ਘਰ ਜਾਹੇ। ਤੂੰ ਇੱਜ਼ਤ ਦੇ ਨਾਲ ਕਹਿੰਦੇ ਇਸ ਸੰਸਾਰ ਦੇ ਵਿੱਚੋਂ ਜਾਏਗਾ। ਫਿਰ ਜਾਣਾ ਸਭ ਨੇ ਪਿਆਰੋ ਸੰਸਾਰ ਵਿੱਚੋਂ, ਚੇਤੇ ਰੱਖਿਓ, ਪਰ ਇੱਜ਼ਤ ਉਸ ਧੀ ਪੁੱਤ ਨੂੰ ਵੱਧ ਮਿਲਦੀ ਹੈ ਜਿਹੜੀ ਧੀ ਆਪਣੇ ਪੇਕੇ ਘਰ ਵਿੱਚ ਰਹਿ ਕੇ ਬਹੁਤ ਕੁਝ ਸਿੱਖ ਲੈਂਦੀ ਹੈ। ਮਾਂ ਬਾਪ ਤੋਂ ਚੰਗੇ ਗੁਣ, ਚੰਗੀਆਂ ਆਦਤਾਂ ਜਿਹੜੀ ਧੀ ਵਧੀਆ ਸਿੱਖ ਲੈਂਦੀ ਹੈ ਨਾ, ਉਹ ਧੀ ਨੂੰ ਸਹੁਰੇ ਘਰ ਵਿੱਚ ਜਾ ਕੇ ਮਾਣ ਮਿਲਦਾ ਹੈ ਜੀ। ਤੇ ਬਾਣੀ ਵਿੱਚ ਲਿਖੀ ਹੈ ਗੱਲ ਜੀ, ਇਹ ਸਭਨੈ ਸਹੁਰੈ ਵੰਝਣਾ ਸਭ ਮੁਕਲਾਵਣ ਹਾਰ, ਸਭ ਨੇ ਜਾਣਾ ਇਸ ਸੰਸਾਰ ਦੇ ਵਿੱਚੋਂ ਜੀ। ਭਾਈ ਚੰਗੇ ਗੁਣ, ਚੰਗੀਆਂ ਆਦਤਾਂ ਗੁਰੂ ਕੋਲੋਂ ਸਿੱਖ ਗਏ, ਤੇ ਜੇ ਮਾੜੀਆਂ ਆਦਤਾਂ ਸਿੱਖ ਲਈਆਂ ਨਾ ਜੀ, ਫਿਰ ਇਹ ਤੋਂ ਖਹਿੜਾ ਛਡਾਉਣਾ ਔਖਾ ਹੋ ਜਾਊਗਾ ਜੀ। ਬਸ ਫੇਰ ਨਾ ਐਵੇਂ ਕਹੀਂ ਮਨਾ ਮੇਰਾ ਵੀ ਮੈਨੂੰ ਤਾਂ ਆਹ, ਫਿਰ ਮਗਰੋਂ ਪਤਾ ਕਰਦੇ ਹੁੰਦੇ ਆ, ਕਹਿ ਦੇ ਮੈਂ ਜੀ ਮੇਰੇ ਮੌਕੇ ਤੇ ਗੱਲ ਯਾਦ ਆ ਗਈ। ਕਈ ਬੰਦੇ ਨਾ ਕਹਿੰਦੇ ਨਾ ਮਗਰੋਂ ਜਾ ਕੇ ਜਦੋਂ ਅਖੀਰਲਾ ਸਮਾਂ ਹੁੰਦਾ ਨਾ, ਆਹ ਖੜੇ ਆ ਚਾਰ, ਉਹ ਫਲਾਨਾ ਮੈਨੂੰ ਤੰਗ ਕਰੀ ਜਾਂਦਾ ਹੈ, ਨਾਂ ਲੈਣਗੇ ਜਿਹੜੇ ਕੋਈ ਮੰਨ ਲਓ ਆਪਦੇ ਘਰਾਂ ਵਿੱਚ ਗੁਜ਼ਰੇ ਹੁੰਦੇ ਆ ਨਾ, ਉਹ ਨਾਂ ਲੈ ਕੇ ਨਾਂ ਲੈ ਕੇ ਲੈਂਦੇ ਹੁੰਦੇ ਉਦੋਂ, ਉਹ ਫਲਾਨਾ ਮੈਨੂੰ ਤੰਗ ਕਰੀ ਜਾਂਦਾ ਹੈ, ਉਹ ਫਲਾਨਾ ਇੱਧਰ ਖੜਾ ਮੇਰੇ। ਇਹ ਪਾਪ ਡਰਾਉਂਦੇ ਮਨੁੱਖ ਨੂੰ ਜੀ। ਇਹ ਬਾਣੀ 'ਚ ਲਿਖੀਆਂ ਜੀ ਗੱਲਾਂ ਸਾਰੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਪਾਪ ਮਨੁੱਖ ਨੂੰ ਅਖੀਰ ਵੇਲੇ ਡਰਾਉਂਦੇ ਐ। ਕਿਉਂ? ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਚ ਇਹ ਚ ਬੀਜਿਆ ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ, ਐ ਖੜ ਜਾਂਦੇ ਸਾਹਮਣੇ ਜਮਾਂ ਜੀ। ਬਸ ਇਹ ਅਖੀਰਲਾ ਟਾਈਮ ਜਦੋਂ ਆਉਂਦਾ ਨਾ ਮਨੁੱਖ ਦਾ, ਉਦੋਂ ਫਿਰ ਬੜਾਉਣਾ ਜਾਂ ਪਣਾ ਜਾਂਦਾ ਹੈ। ਤੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਜੀ, ਸ਼ਾਂਤ ਹੁੰਦਾ ਸਰੀਰ ਬਿਲਕੁਲ ਜਮਾਂ ਉਹਨਾਂ ਦਾ ਅਖੀਰ ਟਾਈਮ, ਬਸ ਨਿਰੰਕਾਰ ਨੂੰ ਯਾਦ ਕਰਦੇ ਆ, ਪ੍ਰਮਾਤਮਾ ਨੂੰ ਯਾਦ ਕਰਦੇ ਆ, ਵਾਹਿਗੁਰੂ ਦਾ ਸਿਮਰਨ ਕਰਦਿਆਂ ਕਰਦਿਆਂ ਬਸ ਜਾਣ ਜਾਣਾ ਸਭ ਨੇ ਪਿਆਰਿਓ। ਬਸ ਉਹਨਾਂ 'ਚ ਇਹੀ ਫਰਕ ਹੁੰਦਾ ਹੈ, ਇੱਕ ਤਾਂ ਵਿਰਲਾਉਂਦਾ ਆ ਜਾਂਦਾ ਦੁਨੀਆ ਵਿੱਚੋਂ, ਇਹ ਵਿਰਲਾਉਂਦਾ ਹੀ ਹੁੰਦਾ ਨਾ ਵੀ ਆਹ ਐ ਨਹੀਂ ਹੋਇਆ ਮੈਨੂੰ, ਆਹ ਨਹੀਂ ਹਜੇ ਮੇਰਾ ਪੂਰਾ ਹੋਇਆ। ਇੱਕ ਪਿਆਰਿਓ ਐ ਆਨੰਦ ਵਿੱਚ ਹੈ ਸੁਰਤ, ਜਾਣਾ ਸਭ ਨੇ ਪਿਆਰਿਓ। ਸੋ ਸਬਰ ਸੰਤੋਖ ਵਾਲਾ ਜੀਵਨ ਹੋਵੇ, ਪਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।